ਜਿਹੜਾ ਨਵਾਂ ਬਿੱਲ ਆਇਆ ਸਰ, ਬਿੱਲ ਦੇ ਵਿੱਚ ਤੁਸੀਂ ਜ਼ਿਕਰ ਕੀਤਾ, in the Act, unless the context otherwise requires, holy scriptures means any of the scriptures considered sacred and held as holy by respective religious denominations and may include Shri Guru Granth Sahib or extracts thereof, including Pothis, Gutka Sahib, Shrimad Bhagavad Gita Ji, Quran Sharif and Holy Bible. Sir, scriptures the, there's a difference between scriptures and living Guru. Guru Granth Sahib ਨੂੰ ਅਸੀਂ ਲਿਵਿੰਗ ਗੁਰੂ ਤਸਲੀਮ ਕਰਨੇ ਆ। ਕਿਰਪਾ ਕਰਕੇ ਸਕ੍ਰਿਪਚਰਸ ਦੇ ਨਾਲ ਅਸੀਂ ਇਕੁਏਟ ਨਹੀਂ ਕਰ ਸਕਦੇ। So bill has to decisively go into this very important factor, sir. ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਨੰਬਰ 2 ਸਰ, ਉਸੇ ਪੈਰੇ ਦੇ ਵਿੱਚ ਹੀ ਗੱਲ ਕਹੀ B, offence means includes any sacrilege, damage, destruction, defacing, disfiguring, decoloring, defiling, decomposing, burning, breaking or tearing of any holy scriptures or part thereof. ਉਹਦੇ ਵਿੱਚ sir, theft is not included. ਚੋਰੀ ਹੋ ਜਾਏ ਕੋਈ ਗ੍ਰੰਥ, ਜਿਸ ਤਰ੍ਹਾਂ ਹੋਇਆ ਬੁਰਜ ਜਵਾਹਰ ਸਿੰਘ ਵਾਲਾ, that is, theft is not included. So I will like the word theft to be included in this bill, sir. Number 1. Number 2, sir, 4 number ਤੇ, the investigation of the offences punishable under this act should be conducted by the police not below the rank of a deputy superintendent of police, DSP ਕਰੇਗਾ। ਮੇਰੀ ਰਾਏ ਹੈ ਸਰ, ਜਿੰਨੀਆਂ ਵੀ ਸਿਟਸ ਬਣੀਆਂ ਜਿੱਥੇ ਬੇਅਦਬੀ ਹੋਈ ਹੈ, ਅਸੀਂ ਉਹ ਸਾਰੀ ਆਈਜੀ ਤੇ ਆਈਜੀ ਦੇ ਲੈਵਲ ਤੋਂ ਉੱਤੇ ਕੀਤੀ। ਮੇਰੀ ਰਾਏ ਗਵਰਨਮੈਂਟ ਨੂੰ ਹੋਏਗੀ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ, it should be time bound. There is no time in this. ਹੁਣ ਵਾਲੀਆਂ ਇਨਵੈਸਟੀਗੇਸ਼ਨਾਂ ਚੱਲਦਿਆਂ ਨੂੰ ਅਜੇ ਤੱਕ 10 ਸਾਲ ਹੋ ਚੁੱਕੇ ਨੇ, 10 ਸਾਲ, ਅਜੇ ਤੱਕ ਫਾਈਨਲ ਚਲਾਨ ਨਾ ਬਰਗਾੜੀ, ਬਹਿਬਲ ਕਲਾਂ ਦੇ, ਨਾ ਕੋਟਕਪੂਰੇ ਦੇ ਦਿੱਤੇ ਗਏ। ਸੋ ਮੈਂ ਇਹਦੇ 'ਚ ਆਪਣੇ ਵੱਲੋਂ ਰਾਏ ਦਊਂਗਾ, ਮੈਕਸਿਮਮ ਇਨਵੈਸਟੀਗੇਸ਼ਨ ਦਾ ਟਾਈਮ 30 ਦਿਨ ਦਿੱਤੇ ਜਾਣ ਜੀ। 30 ਦਿਨਾਂ ਤੋਂ ਬਾਅਦ ਜੇ ਐਕਸਟਰਾ ਦਿਨ ਕੋਈ 15 ਚਾਹੀਦੇ ਨੇ, ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ, ਉਹ ਕੱਲੀ sanction should be at the level of SSP of a district. ਜੇ 45 ਦਿਨ ਬੀਤਣ ਤੋਂ ਬਾਅਦ ਫੇਰ ਵੀ ਐਕਸਟਰਾ ਟਾਈਮ ਚਾਹੀਦਾ, ਫਿਰ ਡਾਇਰੈਕਟਰ ਜਨਰਲ ਆਫ ਪੁਲਿਸ ਜਿਹੜਾ ਸਟੇਟ ਦਾ, ਕੱਲਾ ਉਹੀ ਟਾਈਮ ਦੇ ਸਕਦਾ, ਸੋ that director general police ਨੂੰ ਇਹਦੀ ਗੰਭੀਰਤਾ ਪਤਾ ਹੋਏ ਤੇ ਇਹ ਉਹ ਕਰੇ ਜੀ। ਇੱਕ ਸਰ, ਇਸ ਤੋਂ ਅੱਗੇ ਮੈਂ ਜਾਣਾ ਇਹ ਚਾਹਨਾ ਕਿ ਜਿੱਥੇ ਵੀ ਕੋਈ ਇਨਵੈਸਟੀਗੇਸ਼ਨ ਗਲਤ ਪਾਈ ਜਾਏ ਜਾਂ ਬਾਇਸਡ ਪਾਈ ਜਾਏ, ਉਹ ਅਫਸਰ ਜਿਹੜਾ ਉਹਦੇ ਅਗੇਂਸਟ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ। ਇਹ ਨਹੀਂ ਕਿ ਤੁਸੀਂ ਜੋ ਮਰਜ਼ੀ ਲਿਖ ਦਿਓ, ਮੈਂ ਅੱਗੇ ਕਚਹਿਰੀਆਂ ਚੋਂ ਬਾਹਰ ਸੁੱਟੇ ਜਾਣ, ਇਨਵੈਸਟੀਗੇਸ਼ਨ ਫਾਲਟੀ ਨਜ਼ਰ ਆਏ, ਉਹਨੂੰ ਕੋਈ ਕਿਸੇ ਕਿਸਮ ਦਾ ਉਸ ਤੇ ਇਤਰਾਜ਼ ਵੀ ਨਾ ਜਤਾਇਆ ਜਾਏ, ਉਹਨੂੰ ਉਹਦੀ ਨੌਕਰੀ ਦੇ ਵਿੱਚ ਕਿਸੇ ਕਿਸਮ ਦੀ ਬੰਦਿਸ਼ ਵੀ ਨਾ ਪਏ। ਸੋ ਉਹਦੇ ਵਿੱਚ ਅਸੀਂ ਚਾਹਾਂਗੇ ਕਿ ਪ੍ਰੋਸੀਕਿਊਸ਼ਨ ਉਸ ਇਨਵੈਸਟਿੰਗ ਜਰਨਲਿਸਟ ਦੀ, ਸੌਰੀ, ਉਹਦੀ ਅਫਸਰ ਦੀ ਹੋਣੀ ਚਾਹੀਦੀ। ਪੰਜਵਾਂ, ਕੋਈ ਵੀ ਰਿਲੀਜੀਅਸ ਪ੍ਰੋਟੈਸਟਰ ਕਿਤੇ ਵੀ ਪਬਲਿਕ ਪਲੇਸ ਤੇ ਹੋਏ, ਉੱਥੇ ਇਹ ਕਾਨੂੰਨ ਹੋਣਾ ਚਾਹੀਦਾ, ਕੋਈ real bullets will not be fired, ਅਸਲ ਦੀ ਗੋਲੀ ਨਹੀਂ ਚੱਲਣੀ ਚਾਹੀਦੀ। There are various means world over ਜਿਸ ਤਰ੍ਹਾਂ ਕੰਟਰੋਲ ਕਰਦੇ, ਅਸਲ ਗੋਲੀਆਂ ਨਹੀਂ ਚਲਾਉਂਦੇ। ਇੱਥੇ ਦੇਖ AK-47 ਤੱਕ ਚੱਲੀਆਂ ਨੇ। ਤਾਂ ਮੇਰੀ ਗੁਜ਼ਾਰਿਸ਼ ਇੰਨੀ, ਇਹ ਮੇਰੀ ਆਪਣੀ ਰਾਏ ਹੈ, ਮੈਂ ਆਪਣੀ ਇਹ ਗੱਲ ਇਹੀ ਰੱਖਣਾ ਚਾਹਾਂਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। You have given me time on this very important issue. Thank you.
Thank you.